Babbu Maan ਜੋ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਨਜ਼ਰ ਆਉਂਦੇ ਨੇ। ਬੱਬੂ ਮਾਨ ਨੂੰ ਅਕਸਰ ਅਸੀਂ ਦੇਖਿਆ ਹੈ ਕਿਸਾਨਾਂ ਦੇ ਹੱਕ ਵਿੱਚ ਨਾਅਰੇ ਲਾਉਂਦੇ ਹੋਏ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਹਮੇਸ਼ਾ ਹੀ ਬੱਬੂ ਮਾਨ ਤੋਂ ਅਸੀਂ ਸੁਣਿਆ ਹੈ। ਇਸੇ ਦੇ ਚਲਦੇ ਬੱਬੂ ਮਾਨ ਨੇ ਕਿਸਾਨਾਂ ਦੇ ਹੱਕ ਵਿੱਚ ਇੱਕ ਨਵਾਂ ਗਾਣਾ Release ਕੀਤਾ ਹੈ, ਜਿਸ ਦਾ ਟਾਈਟਲ ਹੈ ਧਰਨੇ ਵਾਲੇ। ਅਕਸਰ ਇਸ ਗਾਣੇ ਨੂੰ ਅਸੀਂ ਬੱਬੂ ਮਾਨ ਦੇ ਲਾਈਵ ਸ਼ੋਜ਼ ਤੇ ਵੀ ਸੁਣਿਆ ਹੈ। ਲਾਈਵ ਗਾਉਂਦੇ ਹੋਏ ਬੱਬੂ ਮਾਨ ਨੇ ਇਸ ਗਾਣੇ ਦਾ ਕਾਫੀ ਵਾਰ ਜ਼ਿਕਰ ਕੀਤਾ ਤੇ ਹੁਣ ਫੁੱਲ ਆਡੀਓ ਬੱਬੂ ਮਾਨ ਨੇ ਇਸ ਦੀ Release ਕਰ ਦਿੱਤੀ ਹੈ। ਜੇ ਵਰਡਿੰਗਸ ਦੀ ਗੱਲ ਕਰੀਏ ਤਾਂ ਕੁਝ ਇਸ ਪ੍ਰਕਾਰ ਹੈ। ਸੁਣ ਬੈਲ ਬਾਟਮ ਵਾਲੀਏ ਕੁੜੀਏ, ਨੀ ਅਸੀਂ ਪਰਨੇ ਵਾਲੇ ਆਂ, ਜਿਹੜੇ ਨੱਥ ਦਿੱਲੀ ਨੂੰ ਪਾਉਂਦੇ ਉਹ ਧਰਨੇ ਵਾਲੇ ਆਂ। ਸੋ ਕਿਸਾਨਾਂ ਦੇ ਹੱਕ ਵਿੱਚ ਬੱਬੂ ਮਾਨ ਨੇ ਆਪਣਾ ਨਵਾਂ ਗਾਣਾ Release ਕੀਤਾ ਹੈ, ਜਿਸ ਨੂੰ ਲਿਖਿਆ, ਕੰਪੋਜ਼ ਤੇ ਗਾਇਆ ਖੁਦ ਬੱਬੂ ਮਾਨ ਨੇ ਹੈ। ਤੁਹਾਨੂੰ ਇਹ ਗਾਣਾ ਕਿਹੋ ਜਿਹਾ ਲੱਗਾ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਦੈਨਿਕ ਸਵੇਰਾ ਟੀਵੀ ਦੇ ਨਾਲ। ਬੱਬੂ ਮਾਨ ਜੋ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਨਜ਼ਰ ਆਉਂਦੇ ਨੇ। ਬੱਬੂ ਮਾਨ ਨੂੰ ਅਕਸਰ ਅਸੀਂ ਦੇਖਿਆ ਹੈ ਕਿਸਾਨਾਂ ਦੇ ਹੱਕ ਵਿੱਚ ਨਾਅਰੇ ਲਾਉਂਦੇ ਹੋਏ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਹਮੇਸ਼ਾ ਹੀ ਬੱਬੂ ਮਾਨ ਤੋਂ ਅਸੀਂ ਸੁਣਿਆ ਹੈ। ਇਸੇ ਦੇ ਚਲਦੇ ਬੱਬੂ ਮਾਨ ਨੇ ਕਿਸਾਨਾਂ ਦੇ ਹੱਕ ਵਿੱਚ ਇੱਕ ਨਵਾਂ ਗਾਣਾ Release ਕੀਤਾ ਹੈ, ਜਿਸ ਦਾ ਟਾਈਟਲ ਹੈ ਧਰਨੇ ਵਾਲੇ। ਅਕਸਰ ਇਸ ਗਾਣੇ ਨੂੰ ਅਸੀਂ ਬੱਬੂ ਮਾਨ ਦੇ ਲਾਈਵ ਸ਼ੋਜ਼ ਤੇ ਵੀ ਸੁਣਿਆ ਹੈ। ਲਾਈਵ ਗਾਉਂਦੇ ਹੋਏ ਬੱਬੂ ਮਾਨ ਨੇ ਇਸ ਗਾਣੇ ਦਾ ਕਾਫੀ ਵਾਰ ਜ਼ਿਕਰ ਕੀਤਾ ਤੇ ਹੁਣ ਫੁੱਲ ਆਡੀਓ ਬੱਬੂ ਮਾਨ ਨੇ ਇਸ ਦੀ Release ਕਰ ਦਿੱਤੀ ਹੈ। ਜੇ ਵਰਡਿੰਗਸ ਦੀ ਗੱਲ ਕਰੀਏ ਤਾਂ ਕੁਝ ਇਸ ਪ੍ਰਕਾਰ ਹੈ। ਸੁਣ ਬੈਲ ਬਾਟਮ ਵਾਲੀਏ ਕੁੜੀਏ, ਨੀ ਅਸੀਂ ਪਰਨੇ ਵਾਲੇ ਆਂ, ਜਿਹੜੇ ਨੱਥ ਦਿੱਲੀ ਨੂੰ ਪਾਉਂਦੇ ਉਹ ਧਰਨੇ ਵਾਲੇ ਆਂ। ਸੋ ਕਿਸਾਨਾਂ ਦੇ ਹੱਕ ਵਿੱਚ ਬੱਬੂ ਮਾਨ ਨੇ ਆਪਣਾ ਨਵਾਂ ਗਾਣਾ Release ਕੀਤਾ ਹੈ, ਜਿਸ ਨੂੰ ਲਿਖਿਆ, ਕੰਪੋਜ਼ ਤੇ ਗਾਇਆ ਖੁਦ ਬੱਬੂ ਮਾਨ ਨੇ ਹੈ। ਤੁਹਾਨੂੰ ਇਹ ਗਾਣਾ ਕਿਹੋ ਜਿਹਾ ਲੱਗਾ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਦੈਨਿਕ ਸਵੇਰਾ ਟੀਵੀ ਦੇ ਨਾਲ। ਬੱਬੂ ਮਾਨ ਜੋ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਨਜ਼ਰ ਆਉਂਦੇ ਨੇ। ਬੱਬੂ ਮਾਨ ਨੂੰ ਅਕਸਰ ਅਸੀਂ ਦੇਖਿਆ ਹੈ ਕਿਸਾਨਾਂ ਦੇ ਹੱਕ ਵਿੱਚ ਨਾਅਰੇ ਲਾਉਂਦੇ ਹੋਏ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਹਮੇਸ਼ਾ ਹੀ ਬੱਬੂ ਮਾਨ ਤੋਂ ਅਸੀਂ ਸੁਣਿਆ ਹੈ। ਇਸੇ ਦੇ ਚਲਦੇ ਬੱਬੂ ਮਾਨ ਨੇ ਕਿਸਾਨਾਂ ਦੇ ਹੱਕ ਵਿੱਚ ਇੱਕ ਨਵਾਂ ਗਾਣਾ Release ਕੀਤਾ ਹੈ, ਜਿਸ ਦਾ ਟਾਈਟਲ ਹੈ ਧਰਨੇ ਵਾਲੇ। ਅਕਸਰ ਇਸ ਗਾਣੇ ਨੂੰ ਅਸੀਂ ਬੱਬੂ ਮਾਨ ਦੇ ਲਾਈਵ ਸ਼ੋਜ਼ ਤੇ ਵੀ ਸੁਣਿਆ ਹੈ। ਲਾਈਵ ਗਾਉਂਦੇ ਹੋਏ ਬੱਬੂ ਮਾਨ ਨੇ ਇਸ ਗਾਣੇ ਦਾ ਕਾਫੀ ਵਾਰ ਜ਼ਿਕਰ ਕੀਤਾ ਤੇ ਹੁਣ ਫੁੱਲ ਆਡੀਓ ਬੱਬੂ ਮਾਨ ਨੇ ਇਸ ਦੀ Release ਕਰ ਦਿੱਤੀ ਹੈ। ਜੇ ਵਰਡਿੰਗਸ ਦੀ ਗੱਲ ਕਰੀਏ ਤਾਂ ਕੁਝ ਇਸ ਪ੍ਰਕਾਰ ਹੈ।
ਸੁਣ ਬੈਲ ਬਾਟਮ ਵਾਲੀਏ ਕੁੜੀਏ ਨੀ ਅਸੀਂ ਪਰਨੇ ਵਾਲੇ ਆਂ, ਜਿਹੜੇ ਨੱਥ ਦਿੱਲੀ ਨੂੰ ਪਾਉਂਦੇ ਉਹ ਧਰਨੇ ਵਾਲੇ ਆਂ। ਸੋ ਕਿਸਾਨਾਂ ਦੇ ਹੱਕ ਵਿੱਚ ਬੱਬੂ ਮਾਨ ਨੇ ਆਪਣਾ ਨਵਾਂ ਗਾਣਾ ਰਿਲੀਜ਼ ਕੀਤਾ ਹੈ, ਜਿਸ ਨੂੰ ਲਿਖਿਆ, ਕੰਪੋਜ਼ ਤੇ ਗਾਇਆ ਖੁਦ ਬੱਬੂ ਮਾਨ ਨੇ ਹੈ। ਤੁਹਾਨੂੰ ਇਹ ਗਾਣਾ ਕਿਹੋ ਜਿਹਾ ਲੱਗਾ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਦੈਨਿਕ ਸਵੇਰਾ ਟੀਵੀ ਦੇ ਨਾਲ।